ਅੰਮ੍ਰਿਤਸਰ ਦੇ ਪਟਾਰਾ ਰੋਡ ਤੇ ਕਾਰਪੋਰੇਟ ਹਸਪਤਾਲ ਵਿਖੇ ਸਵਰਗਯਾ ਸ੍ਰੀ ਸੁਵਦੇਸ਼ ਚੋਪੜਾ ਪਤਨੀ ਸ੍ਰੀ ਵਿਜੇ ਚੋਪੜਾ ਦੀ ਨਵੀਂ ਪੁੰਨ ਦਿਵਸ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਮੈਡੀਕਲ ਕੈਂਪ ਲਗਾਇਆ ਗਿਆ ਅਤੇ ਇਸ ਕੈਂਪ ਵਿੱਚ ਸਵੇਰੇ 10 ਵਜੇ ਤੋਂ 2 ਵਜੇ ਤੱਕ ਤਕਰੀਬਨ 200 ਮਰੀਜ਼ਾਂ ਨੂੰ ਚੈੱਕਅਪ ਕਰਕੇ ਫ੍ਰੀ ਦਵਾਈਆਂ ਵੰਡੀਆਂ ਗਈਆਂ ਅਤੇ ਹਸਪਤਾਲ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਜਤਿੰਦਰ ਮਲੋਤੜਾ ਨੇ ਕਿਹਾ ਕਿ ਅਸੀਂ ਹਰ ਸਾਲ ਇਸੇ ਤਰ੍ਹਾਂ ਦਾ ਮੈਡੀਕਲ ਕੈਂਪ ਜਨਤਾ ਦੀ ਸੇਵਾ ਵਾਸਤੇ ਲਗਾਉਂਦੇ ਹਾਂ ਅਤੇ ਅੱਗੇ ਵੀ ਲਗਾਉਂਦੇ ਰਹਾਂਗੇ ਇਸ ਮੌਕੇ ਤੇ ਡਾਕਟਰ ਵਿਨੋਦ ਕੁਮਾਰ ਡਾਕਟਰ ਮਨਜਿੰਦਰ ਪਾਲ ਸਿੰਘ ਡਾਕਟਰ ਮਨਜੋਤ ਕੌਰ ਡਾਕਟਰ ਸਵਰਨਿਮਾ ਡਾਕਟਰ ਨਿਸ਼ਤਾ ਗੁਪਤਾ ਡਾਕਟਰ ਮੁਕੇਸ਼ ਵਿਝ ਵੀ ਇਸ ਕੈਂਪ ਵਿੱਚ ਮੌਜੂਦ ਸਨ ਅੰਮ੍ਰਿਤਸਰ ਖਬਰ ਅੱਜ ਤੱਕ ਤੋਂ ਮਦੂਰਾਜਪੁਦੀ ਖਾਸ ਰਿਪੋਰਟ ਮੈਂ ਡਾਕਟਰ ਮਨੋਤਰਾ ਕਾਰਪੋਰੇਟ ਹਸਪੀਟਲ ਵੱਲੋਂ ਸਭ ਤੋਂ ਪਹਿਲੇ ਤੇ ਤੈ ਦਿਲ ਤੋਂ ਸ਼ੁਕਰਗੁਜ਼ਾਰਾਂ ਵਿਜੇ ਚੋਪੜਾ ਜੀ ਦਾ ਜੋ ਸੰਪਾਦਕ ਹੈ ਪੰਜਾਬ ਕੇਸਰੀ ਦੇ ਉਹਨਾਂ ਦੀ ਮੈਸੇਜ ਸਫਦੇਸ਼ ਚੋਪੜਾ ਦੀ ਅੱਜ ਨੌਵੀਂ ਪੂਰਨ ਤਿਥੀ ਹੈ ਜਿਹਨੂੰ ਅਸੀਂ ਵਰਸੀ ਕਹਿੰਨੇ ਆ ਉਹਨਾਂ ਦੀ ਨੌਵੀਂ ਵਰਸੀ ਤੇ ਅਸੀਂ ਇਹ ਕੈਂਪ ਮੈਡੀਕਲ ਕੈਂਪ ਲਗਾਇਆ ਇਹ ਮੈਡੀਕਲ ਕੈਂਪ ਸਿਰਫ ਮੈਡੀਕਲ ਅਫਸਰ ਨਹੀਂ ਦੇਖਣਗੇ ਪੇਸ਼ੈਂਟ ਸਾਡੇ ਸਾਰੇ ਸਪੈਸ਼ਲਿਸਟ ਦੇਖਣਗੇ ਜਿਵੇਂ ਜਹਾੜ ਦਾ ਡਾਕਟਰ ਹੈ ਮੈਡੀਸਿਨ ਦੇ ਡਾਕਟਰ ਹੈ ਗੁਰਦੀਆਂ ਦੇ ਡਾਕਟਰ ਹੈ ਸਰਜਰੀ ਡਾਕਟਰ ਹੈ ਸਾਰੇ ਡਾਕਟਰ ਦੇਖਣਗੇ ਜਿੰਨੇ ਵੀ ਮਰੀਜ਼ ਆਣਗੇ ਅਸੀਂ ਸਾਰਿਆਂ ਦਾ ਫ੍ਰੀ ਆਫ ਕੋਸ ਸਭ ਨੂੰ ਐਗਜ਼ਾਮਿਨ ਕਰਾਂਗੇ ਔਰ ਸ਼ਾਮ ਤੱਕ ਜਦੋਂ ਤੱਕ ਮਰੀਜ਼ ਠਿੱਲਦੇ ਰਹਿਣਗੇ ਅਸੀਂ ਸਾਰੇ ਡਾਕਟਰ ਬੈਠੇ ਰਹਿਣਗੇ ਉਸ ਤੋਂ ਇਲਾਵਾ ਹਰ ਸਾਲ ਅਸੀਂ ਇਹ ਕੈਂਪ ਲਗਾਨੇ ਆ ਨੈਕਸਟ ਈਅਰ ਵੀ ਜਦੋਂ ਜਦੋਂ ਵੀ ਸਾਨੂੰ ਐ ਮੌਕਾ ਮਿਲੇਗਾ ਜਾਂ ਸਾਨੂੰ ਐ ਮੌਕਾ ਦੇਣਗੇ ਵਿਜੇ ਜੀ ਅਸੀਂ ਇਹ ਕੈਂਪ ਲਗਾਵਾਂਗੇ ਔਰ ਸਾਲ ਸਿਰਫ ਇਹ ਨਹੀਂ ਕਿ ਹਰ ਸਾਲ ਸਾਲ ਦੇ ਵਿੱਚ ਘਾਰ ਵੀ ਜਦੋਂ ਜਿੰਨੇ ਵਾਰੀ ਵੀ ਸਾਨੂੰ ਕੈਂਪ ਲਾਣ ਲਈ ਕਹਣਗੇ ਸੋਨੀ ਵਾਰੀ ਕਾਰਪੋਰੇਟ ਹਸਪੀਟਲ ਵੱਲੋਂ ਉਹਨਾਂ ਕਾਰਪੋਰੇਟ ਹਸਪੀਟਲ ਅੰਮ੍ਰਿਤਸਰ ਬਟਾਲਾ ਪਠਾਨਕੋਟ ਜੰਮੂ ਸਾਰੀਆਂ ਬ੍ਰਾਂਚੇਸ ਹੈ ਜਿਹੜੀ ਵੀ ਬ੍ਰਾਂਚ ਤੇ ਸਾਡੀ ਡਿਊਟੀ ਲਗਾਣੀ ਹੈ ਅਸੀਂ ਉਸੇ ਬ੍ਰਾਂਚੋਂ ਅਸੀਂ ਇਹ ਕੈਂਪ ਲਗਾਵਾਂ। ਡਾਕਟਰ ਸਾਹਿਬ ਕੁਝ ਐਸੇ ਬੱਚੇ ਆ ਜਿੰਨਾਂ ਦੇ ਦਿਲ 'ਚ ਛੇਦ ਹੈ ਤੇ ਉਹਨਾਂ ਦੇ ਆਪਰੇਟ ਵਾਸਤੇ ਕੋਈ ਕੁਝ ਕਰਨਾ ਕੋਈ ਪ੍ਰੋਬਲਮ ਨਹੀਂ ਹੈ। ਦੇਖੋ ਜੇ ਆਯੁਸ਼ਮਨ ਕਾਰਡ ਸਰਕਾਰ ਨੇ ਚਲਾਇਆ ਹੈ ਜਿੰਨਾਂ ਦੇ ਬੱਚਿਆਂ ਦੀ ਛੇਦ ਹੈ ਦਿਲ ਵਿੱਚ ਅਗਰ ਕਾਰਡ ਵਿੱਚ ਵੈਲਿਡ ਹੋਏਗਾ ਸਾਡੇ ਹਸਪੀਟਲ 1 ਸਾਲ ਤੋਂ ਉੱਪਰ ਦੇ ਬੱਚੇ ਦੇ 1 ਸਾਲ ਤੋਂ ਛੋਟੇ ਬੱਚੇ ਦੇ ਅਸੀਂ ਹਜੇ ਫੈਸਿਲਿਟੀ ਹਾਰਟ ਦੇ ਆਪਰੇਸ਼ਨ ਦੀ ਨਹੀਂ ਦਿੱਤੀ। 1 ਸਾਲ ਤੋਂ ਉੱਪਰ ਵਾਲੇ ਜਿੰਨੇ ਵੀ ਬੱਚੇ ਹੈ ਔਰ ਜਿਨ੍ਹਾਂ ਨੂੰ ਕੋਈ ਕਾਰਡੀਅਕ ਅਨੋਮਲੀ ਹੈ ਜਿਨ੍ਹਾਂ ਦੇ ਛੇ ਦਾ VSD ਆ ਜਾਂ ASD ਹੈ ਇਹੋ ਜੀ ਕੋਈ ਪ੍ਰੋਬਲਮ ਹੈ ਜਾਂ ਫੈਲਟਸ ਹੈ ਇਹੋ ਜੀ ਕੋਈ ਪ੍ਰੋਬਲਮ ਹੈਗੀ ਹੈ ਜਿਹੜੀ ਕਿ ઓਪਰੇਬਲ ਹੈ ਔਰ ਠੀਕ ਕੀਤੀ ਜਾ ਸਕਦੀ ਹੈ ਕਿਤੇ ਵੀ ਇੰਡੀਆ ਚ ਅਸੀਂ ਆਪਣੇ ਹਸਪਤਲ ਵੀ ਕਰ ਸਕਦੇ ਆਂ ਲੇਕਿਨ ਅਸੀਂ ਨਿਊਨੈਟਲ 1 ਸਾਲ ਦੇ ਬੱਚੇ ਲਈ ਇਨਫੈਂਟ ਜਿਹੜੇ ਆ ਉਹਨਾਂ ਦੀ ਅਸੀਂ ਫੈਸਿਲਿਟੀ ਲੈ ਆਵਾਂਗੇ ਪਰ ਫਿਲਹਾਲ ਸਾਡੇ ਕੋਲ ਫੈਸਿਲਿਟੀ ਨਹੀਂ 1 ਸਾਲ ਤੋਂ ਉੱਪਰ ਜਿੰਨਾ ਵੀ ਅਡਲਟਸ ਹੈ ਸਾਡੇ ਕੱਲ ਵੀ ਬਾਈਪਾਸ ਸਰਜਰੀ ਹੋਈ ਹੈ ਔਰ ਕੱਲ ਫਿਰ ਅਸੀਂ ਵੈਲਵ ਰਿਪਲੇਸਮੈਂਟ ਕਰਨਾ ਹੈ ਔਰ ਸਾਰੇ ਗਮ ਫੈਸਿਲਿਟੀਆਂ ਕਾਢ ਹੀ ਦੇ ਆ ਅਸੀਂ ਆਪਣੇ ਹਸਪਤਲ ਦੇ ਰਹੇ ਆ ਔਰ ਅਸੀਂ ਪੂਰੀ ਮਦਦ ਕਰਾਂਗੇ ਫਾਈਨੈਂਸ਼ਲੀ ਵੀ ਅਦਰਵਾਈਜ਼ ਵੀ ਜੇ ਕੋਈ ਸਾਡੇ ਕੋਲ ਐਸਾ ਗਰੀਬ ਬੱਚਾ ਆਂਦਾ ਹੈ ਥੈਂਕ ਯੂ ਇਕਲੇ ਅੰਮ੍ਰਿਤਸਰ ਚ ਨਹੀਂ ਸਾਰੇ ਪੰਜਾਬ ਦੇ ਵਿੱਚ ਆਰਗੇਨਾਈਜ਼ਰ ਬਹੁਤ ਵਧੀਆ ਪਰਾਲਾ ਹੈ ਅੱਜ ਦੇ ਦਿਨ ਹੀ ਮੇਰੇ ਖਾਤੇ ਤਿੰਨ ਤਿੰਨ ਮੈਡੀਕਲ ਕਮਤਾਜੀ ਲੱਗ ਰਹੇ ਹਨ ਅੰਮ੍ਰਿਤਸਰ ਟੋਰਨ ਕਿਵੇਂ ਕੱਲ ਵੀ ਹੈ ਕੱਲ ਵੀ ਹੈ ਮਤਲਬ ਇਹ ਅੱਜ ਦੀ ਅੱਜ ਦੀ ਦੌੜ ਦੇ ਵਿੱਚ ਜਿਹੜੀ ਕਿ ਮੈਡੀਕਲ ਇਹ ਰਿਸੋਦਾਇਆ ਅੱਜ ਬੰਚਿਤ ਤਰ੍ਹਾਂ ਬਹਿ ਜੇ ਆਮ ਬੰਦਾ ਗਰੀਬ ਜਨਤਾ ਇਹਦੇ ਲਈ ਇਹਨਾਂ ਨੂੰ ਪਰਹਾਲਾ ਕੀਤਾ ਬਹੁਤ ਸ਼ਲਾਘਾਯੋਗ ਕੰਮ ਹੈ ਕਿ ਆਪਣੇ ਬਜ਼ੁਰਗਾਂ ਦੇ ਆਪਣੇ ਜਿਹੜੇ ਹੈਗੇ ਆ ਚੰਗੀਆਂ ਰੂਹਾਂ ਉਹਨਾਂ ਦੀ ਯਾਦ ਵਿੱਚ ਇੱਕ ਮੈਡੀਕਲ ਕੈਂਪ ਲਾਈ ਉਹਨਾਂ ਨੂੰ ਸ਼ਰਧਾਂਜਲੀ ਉੱਪਰ ਕਰਦੇ ਆ ਮੈਂ ਤਹਿ ਦਿਲ ਤੋਂ ਪੰਜਾਬ ਖੇਤੀ ਗਰੁੱਪ ਦਾ ਸ਼ੁਕਰਗੁਜ਼ਾਰ ਕਹਿੰਦਾ ਕਿ ਉਹਨਾਂ ਨੇ ਮੈਨੂੰ ਸੱਦਿਆ ਔਰ ਆਪਣੇ ਕੈਂਪ ਦਿਖਾਉਣ ਦਾ ਮੌਕਾ ਦਿੱਤਾ ਧੰਨਵਾਦ ਪੰਜਾਬ ਖੇਤੀ ਜਗਵਾਣੀ ਵੱਲੋਂ ਹਮੇਸ਼ਾ ਹੀ ਸਮਾਜਿਕ ਧਾਰਮਿਕ ਕਰਮ ਕੰਮਾਂ ਤੇ ਅੱਗੇ ਆ ਕੇ ਕੰਮ ਕੀਤਾ ਜਾਂਦਾ ਹੈ ਚਾਹੇ ਸ਼ਹੀਦ ਪਰਿਵਾਰ ਪਰਣਾ ਦੇ ਹੋਵੇ ਤੇ ਚਾਹੇ ਆਪਾਂ ਪਿੱਛੇ ਸਾਡੇ ਹਮੇਸ਼ਾ ਅਗਰ ਆਪਾਂ ਗੱਲ ਕਰੀਏ ਤੇ ਸਾਲ ਦੇ ਵਿੱਚ ਮੈਡੀਕਲ ਕੈਂਪ ਬਲੱਡ ਕੈਂਪ ਲਗਾਏ ਜਾਂਦੇ ਨੇ ਨਾ ਔਰ ਇੱਥੇ ਇਕੱਲੇ ਪੰਜਾਬ ਅੰਮ੍ਰਿਤਸਰ ਦੇ ਵਿੱਚ ਨਹੀਂ ਪੰਜਾਬ ਹਰਿਆਣਾ ਹਿਮਾਚਲ ਜੰਮੂ ਕਸ਼ਮੀਰ ਹਰ ਜਗ੍ਹਾ ਤੇ ਹਰ ਸਟੇਟ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ 10 3 4 4 5 5 6 6 ਕੈਂਪ ਲਗਾਏ ਜਾ ਰਹੇ ਨੇ ਔਰ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਤਿੰਨ ਬਲਡ ਤਿੰਨ ਮੈਡੀਕਲ ਕੈਂਪ ਅੱਜ ਲੱਗ ਰਹੇ ਆ ਤਿੰਨ ਕੱਲ ਲੱਗ ਰਹੇ ਆ ਔਰ ਸਾਡੋਂ ਹਮੇਸ਼ਾ ਹੀ ਸ਼੍ਰੀ ਵਿਜੇ ਚੋਪੜਾ ਜੀ ਸ਼੍ਰੀ ਅਵਨਾ ਚੋਪੜਾ ਜੀ ਸ਼੍ਰੀ ਅਮਿਤ ਚੋਪੜਾ ਜੀ ਵੱਲੋਂ ਤੇ ਸ਼੍ਰੀ ਅਵਜੇ ਚੋਪੜਾ ਜੀ ਵੱਲੋਂ ਹਮੇਸ਼ਾ ਇੱਕੋ ਹੀ ਨਿਰਦੇਸ਼ ਦਿੱਤੇ ਜਾਂਦੇ ਨੇ ਕਿ ਵੀ ਤੁਸੀਂ ਜਿੰਨੇ ਹੀ ਸਮਾਜਿਕ ਕੰਮ ਕਰੋਗੇ ਉਹਨਾਂ ਵਧੀਆ ਲੋਕਾਂ ਦੀ ਜਿੰਨੀ ਸੇਵਾ ਕਰੋਗੇ ਉਹਨਾਂ ਦੀਆਂ ਗੱਲਾਂ ਤੋਂ ਪ੍ਰੇਰਿਤ ਹੋ ਕੇ ਹੀ ਆਸੀਂ ਸੇਰ ਕੰਮ ਕਰਦੇ ਆਂ ਔਰ ਅਸੀਂ ਜਿੰਨੇ ਵੀ ਸਾਨੂੰ ਲੋੜਵੰਦ ਹੁੰਦੇ ਆਪਾਂ ਉਹਨਾਂ ਦੀ ਸੇਵਾ ਕਰਦੇ ਆਂ ਤੋਂ ਅੱਜ ਉਹਨਾਂ ਦੇ ਸਦਕਾ ਹੀ ਆਪਾਂ ਅੱਜ ਸ਼੍ਰੀ ਸਰਦੇਸ਼ ਚੋਪੜਾ ਜੀ ਦੀ 9ਵੀਂ ਵਰ੍ਹੇ ਦੇ ਮੌਕੇ ਤੇ ਆਪਾਂ ਅੱਜ ਤਿੰਨ ਕੈਂਪ ਅੱਜ ਲੱਗ ਰਹੇ ਔਰ ਤਿੰਨ ਕੱਲ ਲੱਗ ਰਹੇ ਆ ਔਰ ਮੇਰਾ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿੰਨੇ ਵੀ ਲੋੜਵੰਦ ਨੇ ਔਰ ਉਹਨਾਂ ਨੂੰ ਕਿਤੇ ਮੈਡੀਕਲ ਦੀ ਥੋੜੇ ਵਾਂਝੇ ਰਹਿ ਜਾਂਦੇ ਉਹ ਸਾਡੇ ਕੈਂਪਾਂ ਦੇ ਵਿੱਚ ਪਹੁੰਚਣ ਆਪਾਂ ਉਹਨਾਂ ਨੂੰ ਪੂਰੀ ਸਹਾਇਤਾ ਕਰਾਂਗੇ